ਬਠਿੰਡਾ ਦੇ ਰਜਿੰਦਰਾ ਕਾਲਜ ਕੋਲੇ ਗੋਲੀ ਚੱਲੀ, ਲੜਾਈ ਹੋਈ ਆ। ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਦੇ ਵਿੱਚ ਫਾਇਰਿੰਗ ਹੋਈ ਆ। ਨਹੀਂ, ਕਿੱਥੇ ਗਏ?
ਬਈ ਲੱਗ ਵੈਸੇ ਪਤਾ ਤੁਹਾਨੂੰ?
ਪਤਾ ਲੱਗਿਆ ਬਚਤ ਰਹਿ ਗਈ, ਬਚਤ ਰਹਿ ਗਈ ਮੁੰਡੇ ਦੀ। ਪਤਾ ਨਹੀਂ, ਸਾਡੇ ਤਾਂ ਅੰਦਰ ਹੀ ਨਹੀਂ ਗਏ। ਅੱਛਾ, ਅੰਦਰ ਹੀ ਚੱਲੀ ਹੈ। ਫੈਸਟੀਵਲ ਹੈ ਜਿਹੜਾ ਕਾਲਜ ਦੇ ਵਿੱਚ ਚੱਲ ਰਿਹਾ ਸੀ। ਕੌਣ ਸੀ ਮੁੰਡੇ ਉਹ? ਕਿੱਥੋਂ?
ਨਾ ਬਈ ਯਾਰ, ਕੋਈ ਪਤਾ ਨਹੀਂ ਲੱਗਿਆ।
ਕੋਈ ਪਤਾ ਨਹੀਂ ਲੱਗਿਆ।
ਦੇਣੇ ਆ ਬਾਕੀ, ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਲੱਭ ਕੇ ਨਾ।
ਕੋਈ ਲੜਾਈ ਹੋਈ ਸੀ ਪਹਿਲਾਂ ਬਈ?
ਨਹੀਂ ਬਈ, ਆਪਾਂ ਨੂੰ ਪਤਾ, ਆਪਾਂ ਸਾਈਡ ਤੇ ਸੀ।
ਅੱਛਾ।
ਅੱਛਾ, ਚੱਲਦੇ ਪ੍ਰੋਗਰਾਮ 'ਚ ਇਹ?
ਹਾਂਜੀ ਹਾਂਜੀ, ਚੱਲਦੇ ਪ੍ਰੋਗਰਾਮ।
ਹੁਣ ਪ੍ਰੋਗਰਾਮ ਚੱਲ ਰਿਹਾ ਕਿ ਬੰਦ ਕਰਤਾ?
ਹੁਣ ਦੇਖਦੇ ਹਾਂ, ਅਸੀਂ ਤਾਂ ਇੱਧਰ ਆ ਗਏ ਸੀਗੇ ਪਹਿਲਾਂ ਜੀ।
ਕੀ ਲੱਗਦਾ ਹੈਗਾ ਇਸ ਤਰ੍ਹਾਂ ਅੰਦਰ ਕਾਲਜ ਦੇ ਅੰਦਰ ਅਸਲਾ ਲੈ ਕੇ ਆਣਾ?
ਨਹੀਂ ਬਾਈ ਜੀ, ਸਿਕਿਉਰਿਟੀ ਦਾ ਉਹ ਆ, ਹੁਣ ਜਿੱਥੇ ਸਿਕਿਉਰਿਟੀ ਮਤਲਬ ਚੈੱਕ ਕਰ ਕੋਈ ਉਹ ਲਾਵੇ ਨਾ ਡਿਟੈਕਟ ਵੀ ਜਿਹੜਾ ਮੈਟਲ ਡਿਟੈਕਟ ਕਰ ਸਕੇ ਨਾ, ਉਹ ਲਾਉਣ ਤਾਂ ਵਧੀਆ ਗੱਲ ਆ। ਹੁਣ ਜਦੋਂ ਐਂ ਤਾਂ ਸਿੱਧਾ ਵੜੀ ਜਾਂਦੇ ਆ ਹਨਾ, ਕੀ ਪਤਾ ਲੱਗਦਾ।
ਕਹਿੰਦੇ ਮੁੰਡੇ ਉੱਪਰੋਂ ਕੰਧ ਟੱਪ ਕੇ ਆਏ ਹੈਗੇ, ਐ ਹੁੰਦਾ ਹੈਗਾ?
ਨਹੀਂ ਨਹੀਂ ਬਈ, ਇੱਥੋਂ ਹੀ ਆਏ ਹੋਣਗੇ, ਕੰਧਾਂ ਟੱਪਣ ਦੀ ਲੋੜ ਹੈ ਜਦੋਂ ਇੱਥੋਂ ਸਿੱਧੇ ਐਂਟਰੀ।
ਕਿੰਨੇ ਫਾਇਰ ਕੀਤੇ ਸੀ?
ਇੱਕ ਦੋ ਹੀ ਕੀਤੇ ਸੀਗੇ ਬਈ। ਫਾਇਰ ਕਿੰਨੇ ਕੀਤੇ ਸੀ ਉਹਨੇ? ਦੋ ਹੀ ਕੀਤੇ ਸੀ।
ਦੋ ਦੋ ਫਾਇਰ ਕੀਤੇ ਆ?
ਹਾਂ।
ਠੀਕ ਹੈ, ਦੋ ਹਵਾਈ ਫਾਇਰਿੰਗ ਸੀ? ਹਵਾਈ।
ਪਤਾ ਹਵਾਈ ਹੋਊਗੀ, ਹਾਂ। ਉਹ ਬਸ ਕਿ ਪੰਦਰਾਂ ਉਹ ਤਾਂ ਹੋਇਆ ਨਹੀਂਗਾ, ਹਵਾਈ ਹੋਊਗੀ। ਠੀਕ ਹੈ ਬਾਈ।
ਤੁਸੀਂ ਵੀ ਇਸ ਕਾਲਜ 'ਚ ਪੜ੍ਹਦੇ ਹੋ?
ਨਹੀਂ, ਮੇਰਾ ਬਾਬਾ ਫਰੀਦ ਕਾਲਜ ਹੈ ਜੀ।
ਅੱਛਾ, ਇਹ ਸਾਰੇ ਕਾਲਜ ਦੇ ਮੁੰਡੇ ਆਏ ਹੋਏ ਨੇ ਇੱਥੇ?
ਹਾਂਜੀ ਹਾਂਜੀ ਬਾਈ, ਇਸ ਤਰ੍ਹਾਂ ਮਤਲਬ ਉਹ ਹੋ ਰਿਹਾ ਜੀ, ਇਵੈਂਟ ਹੋ ਰਿਹਾ ਅਲੱਗ-ਅਲੱਗ, ਸਿੰਗਿੰਗ ਦਾ ਅਲੱਗ ਹੋ ਰਿਹਾ, ਉਧਰ ਅਲੱਗ ਹੋ ਰਿਹਾ।
ਓਕੇ।
ਨਾਮ ਮੇਰਾ ਹਸਨ ਹੈ ਜੀ, ਮੈਂ ਡੀਏਵੀ ਕਾਲਜ ਦਾ, ਡੀਏਵੀ ਕਾਲਜ 'ਚ ਪੜ੍ਹਦਾ ਤੇ ਯੂਥ ਫੈਸਟੀਵਲ ਦੇਖਣ ਆਇਆ ਸੀ। ਯੂਥ ਫੈਸਟੀਵਲ ਤਾਂ ਬਹੁਤ ਚੰਗਾ ਚੱਲੀ ਜਾਂਦਾ ਸੀ, ਮਤਲਬ ਕੋਈ ਮ- ਮਾਹੌਲ ਇਹੋ ਜਿਹਾ ਖਰਾਬ ਨਹੀਂ ਸੀ। ਤੇ ਉਹ ਜਦੋਂ ਭੀੜ ਦੇਖੀ ਤੇ ਅਸੀਂ ਦੇਖਿਆ ਸੀ ਕਿ ਬਈ ਫਾਇਰਿੰਗ ਹੋ ਰਹੀ ਆ, ਮਤਲਬ ਉੱਥੇ ਇੱਕ ਮੁੰਡਾ ਸਤਾਈ ਸਾਲ ਤੋਂ ਪਿੱਛੇ ਲੋਕ ਆਇਆ, ਦੇਖਿਆ ਫਾਇਰਿੰਗ
ਦੇ ਮਾਰੇ ਜੀ।
ਕਾਰਨ ਤਾਂ ਪਤਾ ਨਹੀਂ ਜੀ, ਕੁਛ ਹਾਲੇ ਪਤਾ ਤਾਂ ਲੱਗੀ ਜੂਗਾ।
ਨਹੀਂ ਗਾ, ਇੰਨਾ ਵਧੀਆ ਪ੍ਰੋਗਰਾਮ।
ਪਰਸੈਂਟ ਠੀਕ ਸੀ ਜੀ, ਵਧੀਆ ਅਸੀਂ ਦੇਖ ਇੰਜੋਏ ਕਰ ਰਹੇ ਸੀ। ਇੱਕੋ ਦਮ ਹੀ ਜਦੋਂ ਆਈ ਹੋਈ ਤੇ ਖਰਾਬ ਹੋ ਗਿਆ। ਹੁਣ ਦੇਖ ਸਕਦੇ ਹੋ।
ਅੱਛਾ, ਵੈਪਨ ਅੰਦਰ ਆ ਵੀ ਵੱਡੀ ਅਣਗਹਿਲੀ ਹੈ ਇਹਨਾਂ ਦੀ ਸਿਕਿਉਰਿਟੀ ਗਾਰਡ।
ਬਹੁਤ ਜ਼ਿਆਦਾ ਆਪਣੇ ਯੂਥ ਲਈ ਬਹੁਤ ਮਾੜੀ ਗੱਲ ਆ ਜੇ ਵੈਪਨ ਲੈ ਕੇ ਆਉਣਾ, ਉਹ ਵੀ ਕਾਲਜ ਵਿੱਚ।
ਹਾਂ, ਨੁਕਸਾਨ ਹੋ ਜਾਂਦਾ।
ਬਹੁਤ ਮਾੜੀ ਗੱਲ ਆ। ਨੁਕਸਾਨ ਹੈ ਜੀ, ਦੀ ਇੱਕੋ ਜ਼ਿੰਦਗੀ ਕਰਕੇ ਜੀਓ।
ਹਾਂਜੀ ਸਰ, ਇੱਕ ਰਜਿੰਦਰਾ ਕਾਲਜ ਪਿਛਲੇ ਦਿਨਾਂ ਤੋਂ ਪ੍ਰੋਗਰਾਮ ਚੱਲ ਰਿਹਾ ਹੈਗਾ ਸਟੂਡੈਂਟ ਫੈਸਟੀਵਲ, ਕੀ ਇੱਥੇ ਗੋਲੀ ਚੱਲੀ ਹੈ ਦੱਸਿਆ ਜਾ ਰਿਹਾ ਹੈਗਾ, ਕਾਰਨ ਕੀ ਹੈ, ਕੌਣ ਹੈ ਮੁੰਡਾ ਜੀ?
ਹਾਂ, ਇਸ ਦੇ ਵਿੱਚ ਇੱਕ ਅ, ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਜ- ਰਜਿੰਦਰਾ ਕਾਲਜ ਦੇ ਵਿੱਚ ਯੂਥ ਫੈਸਟੀਵਲ ਦੇ ਦੌਰਾਨ ਇੱਕ ਅ, ਦੋ ਅ, ਜਿਹੜੇ ਲੜਕੇ ਸੀਗੇ, ਉਹਨਾਂ ਦੇ ਆਪਸ ਵਿੱਚ ਬਹਿਸਬਾਜ਼ੀ ਨੂੰ ਲੈ ਕੇ ਇਹ ਜਿਹੜੀ ਹੈਗੀ ਉਹਨਾਂ ਦੇ ਇੱਕ ਲੜਕੇ ਵੱਲੋਂ ਹਵਾ ਦੇ ਵਿੱਚ ਫਾਇਰ ਕੀਤਾ ਗਿਆ ਤੇ ਅ, ਜਿਹੜੇ ਹੈਗੇ ਕੁਝ ਫਾਇਰ ਦੇ ਚਲਾਏ ਗਏ ਨੇ, ਜਿਸ ਦੇ ਵਿੱਚ ਜਗਦੀਪ ਸਿੰਘ ਸਨ of Jaswinder Singh, ਜੋ ਕਿ ਬੀੜ ਬਹਿਮਨ ਦਾ ਰਹਿਣ ਵਾਲਾ ਹੈ, ਇਸ ਦੀ ਪਛਾਣ ਹੋਈ ਹੈ ਜਿਹੜਾ ਜਿਸ ਨੇ ਜਿਹੜੇ ਲੜਕੇ ਨੇ ਫਾਇਰ ਕੀਤੇ ਆ। ਸੋ ਸਾਡੀ ਪੁਲਿਸ ਟੀਮ ਅਸੀਂ ਮੌਕੇ ਦੇ ਉੱਪਰ ਆਏ ਆ। ਅਸੀਂ ਜਿਹੜੇ ਹੈਗੇ ਬਣਦੀ ਜਿਹੜੀ ਬਿਆ- ਬਿਆਨ ਰਿਕਾਰਡ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਜਲਦੀ ਹੀ ਜਲਦੀ ਜਿਹੜੀ ਉਸ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੌਣ ਹੈ ਸਰ ਇਹ? ਇਸੇ ਇਸੇ ਕਾਲਜ ਦਾ ਸਟੂਡੈਂਟ ਹੈ ਜਾਂ ਬਾਹਰੋਂ ਹੈ ਕਿਤੋਂ?
ਅਹ ਜਿਹੜਾ ਇਹ ਜਗਦੀਪ ਸਿੰਘ ਹੈ, ਇਹ ਬੇਸਿਕਲੀ ਰਹਿਣ ਵਾਲਾ ਬੀੜ ਬਹਿਮਨ ਪਿੰਡ ਦਾ ਹੈ। ਬਾਕੀ ਫਰਦਰ ਅਸੀਂ ਇਹਦੀ ਆਇਡੈਂਟੀਫਿਕੇਸ਼ਨ ਜਿਹੜੀ ਪੁੱਛਗਿੱਛ ਕਰ ਰਹੇ ਹਾਂ ਕਿ ਇੱਥੇ ਕਾਲਜ ਦੇ ਵਿੱਚ ਪੜ੍ਹਦਾ ਹੈ ਜਾਂ ਬਿਨਾਂ ਅ, ਜਿਹੜੇ ਹੈਗਾ ਬਾਹਰ ਦੇ ਵਿੱਚੋਂ ਆਇਆ, ਕਿਉਂਕਿ ਯੂਥ ਫੈਸਟੀਵਲ ਦੇ ਦੌਰਾਨ ਕਾਫੀ ਸਟੂਡੈਂਟਸ ਇੱਥੇ ਆਏ ਹੋਏ ਨੇ। ਕੁਝ ਸਟੂਡੈਂਟਸ ਲੋਕਲ ਕਾਲਜ ਦੇ ਨੇ, ਕੁਝ ਸਟੂਡੈਂਟਸ ਬਾਹਰ ਦੇ ਕਾਲਜਸ ਤੋਂ ਵੀ ਆਏ ਹੋਏ ਨੇ। ਸੋ ਅਸੀਂ ਜਿਹੜੇ ਹੈਗੀ ਇਹਦੀ ਅ, ਇਹਦੀ ਪੁੱਛਗਿੱਛ ਜਿਹੜੀ ਕਰਕੇ ਜੋ ਵੀ ਡਿਟੇਲਸ ਹੋਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ।
ਸਰ, ਵੈਪਨ ਜਿਹੜਾ ਕਿ ਉਹ ਲਾਇਸੈਂਸੀ ਸੀਗਾ ਇਹਦੇ ਕੋਲੇ ਜਿਹਦੇ ਨਾਲ ਫਾਇਰਿੰਗ ਕੀਤੀ ਹੈਗੀ, ਪਤਾ ਲੱਗ
ਅ, ਦੱਸਿਆ ਜਾ ਰਿਹਾ ਹੈ ਕਿ ਜਿਹੜਾ ਬੱਤੀ ਬੋਰ ਦਾ ਵੈਪਨ ਹੈਗਾ ਜਿਸ ਦੇ ਵਿੱਚ ਉਹਨੇ ਫਾਇਰ ਕੀਤੀ ਹੈ।
ਹੂੰ
ਬਾਕੀ ਜਿਹੜੀ ਹੈਗੀ ਜਦੋਂ ਅਸੀਂ ਤਫਤੀਸ਼ ਕਰਾਂਗੇ, ਤਫਤੀਸ਼ ਦੇ ਵਿੱਚ ਜਿਹਦੀ ਚੈਕਿੰਗ ਕੀਤੀ ਜਾਊਗੀ ਜੇ ਕਿ ਇਹਦੇ ਸੰਬੰਧ ਦੇ ਵਿੱਚ ਇਸਨੇ ਲਾਇਸੈਂਸ ਇਸ਼ੂ ਕਰਾਇਆ ਹੋਇਆ ਜਾਂ ਅ, ਜਿਹੜਾ ਨਾਜਾਇਜ਼ ਵੈਪਨ ਹੈ।
ਸਰ, ਯੂਥ ਯੂਥ ਵੈਲ ਜਿਹੜਾ ਕਿ ਚੱਲ ਰਿਹਾ ਪ੍ਰੋਗਰਾਮ ਫੈਸਟੀਵਲ ਦਾ, ਤੇ ਕੀ ਲੱਗਦਾ ਨਹੀਂ ਸਰਕਾਰੀ ਕਾਲਜ ਦੇ ਵਿੱਚ ਇਸ ਤਰ੍ਹਾਂ ਨੌਜਵਾਨ ਵੱਲੋਂ ਅਸਲਾ ਲਿਆਇਆ ਗਿਆ, ਅਣਗਹਿਲੀ ਨਹੀਂ ਲੱਗਦੀ ਕਿਤੇ ਮੇਨ ਗੇਟ ਤੇ ਜਿਹੜੇ ਸਿਕਿਉਰਿਟੀ?
ਤੇ ਗਾਣੇ ਨੂੰ ਲੈ ਯੂਥ ਫੈਸਟੀਵਲ, ਸਿਕਿਉਰਿਟੀ ਸਿਕਿਉਰਿਟੀ ਜਿਹੜੀ ਇੱਥੋਂ ਦੀ ਇਹਨਾਂ ਦੀ?
ਅ, ਦੇਖੋ, ਇਸ ਤਰ੍ਹਾਂ ਹੁੰਦਾ, ਜਿਹੜਾ ਯੂਥ ਫੈਸਟੀਵਲ ਹੈ ਹੁੰਦਾ, ਉਹਦੇ ਵਿੱਚ ਸਟੂਡੈਂਟਸ ਕਾਫੀ ਮਾਤ- ਗਿਣਤੀ ਦੇ ਵਿੱਚ ਆਉਂਦੇ ਆ ਤੇ ਜਿਹੜਾ ਹੈਗਾ ਅ, ਬਾਕੀ ਚੈਕਿੰਗਸ ਵੀ ਕੀਤੀਆਂ ਜਾ ਰਹੀਆਂ ਨੇ, ਪਰ ਜੇਕਰ ਕੋਈ ਬੰਦਾ ਲੁਕੋ ਕੇ ਕੋਈ ਚੀਜ਼ ਲ- ਲੈ ਆਉਂਦਾ ਹੈ, ਤਾਂ ਦਾ ਉਹਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ। ਪਰ ਜੇ ਕਿਸੇ ਨੇ ਕਾਨੂੰਨ ਦੇ ਹੱਥ ਵਿੱਚ, ਇਹ ਤਾਂ ਇਸ ਨੇ ਕ੍ਰਾਈਮ ਕੀਤਾ ਹੈ ਨਾ ਜੀ, ਇਸ ਦੇ ਵਿੱਚ ਅਣਗਹਿਲੀ ਵਾਲੀ ਤਾਂ ਗੱਲ ਨਹੀਂ ਹੈਗੀ। ਇਸ ਨੇ ਕ੍ਰਾਈਮ ਕੀਤਾ ਹੈ ਤੇ ਕ੍ਰਾਈਮ ਦੇ ਅਨੁਸਾਰ ਜਿਹੜੀ ਹੈਗੀ ਬਣਦੀ ਸਜ਼ਾ ਇਸ ਨੂੰ ਮਿਲੂਗੀ।
ਕਿਸ ਤਰ੍ਹਾਂ ਦੀ ਕਾਰਵਾਈ?
ਅਸੀਂ ਬਿਆਨ ਰਿਕਾਰਡ ਕਰਕੇ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਸਰ? ਕੋਈ ਸੱਟ ਸੁੱਟ ਤਾਂ ਨਹੀਂ ਵੱਜੀ ਕਿਸੇ?
ਫਿਲਹਾਲ ਜਿਹੜਾ ਹੈਗਾ ਅ, ਮੌਕੇ ਦੇ ਉੱਪਰ ਕਿਸੇ ਦਾ ਨੁਕਸਾਨ ਦੀ ਖਬਰ ਨਹੀਂ ਹੈ, ਫਿਰ ਵੀ ਅਸੀਂ ਚੈੱਕ ਕਰ ਰਹੇ ਹਾਂ।
ਹੂੰ ਠੀਕ।